ਹਾਂ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਝੁਨੀਰ ਆਏ ਸੀ, ਬਾਈ ਨੇ ਦੁਕਾਨ ਕਰੀ ਹੈ, ਆਪਣਾ ਕਿਸਾਨ ਵੀਰ ਹੈ, ਕਿਸਾਨਾਂ ਦਾ ਮੁੰਡਾ ਹੈ ਤੇ ਭਾਂਡਿਆਂ ਦੀ ਦੁਕਾਨ ਕਰੀ ਹੈ ਬਾਈ ਨੇ। ਵਿਖਾਉਂਦੇ ਆ ਤੁਹਾਨੂੰ ਫੈਂਸੀ ਬਰਤਨ ਸਟੋਰ ਅਮਨਦੀਪ ਟਿਵਾਣਾ, ਆਹ ਦੁਕਾਨ ਆ ਬਾਈ ਦੀ। ਤੇ ਕੋਲੇ ਲੋਕੇਸ਼ਨ ਹੈ ਗੋਲ ਗੱਪਿਆਂ ਦੀ ਰੇਹੜੀ, ਸ਼ਰਮਾ ਚਾਟ ਭੰਡਾਰ। ਆਹ ਤੁਸੀਂ ਵੇਖ ਸਕਦੇ ਹੋ। ਹੋਰ ਬਾਈ, ਕੀ ਹਾਲ ਚਾਲ ਨੇ?
ਵਧੀਆ ਵੀਰੇ, ਹੋਰ ਠੀਕ ਹੋ ਜੀ?
ਹਾਂ, ਮਾੜਾ ਜਿਹਾ ਉੱਚੀ ਬੋਲ।
ਹੋਰ ਠੀਕ ਹੋ ਜੀ? ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ, ਵਧੀਆ ਵਧੀਆ।
ਹਾਂਜੀ, ਹੋਰ ਜੀ?
ਕੈ ਦਿਨ ਹੋ ਗਏ ਬਾਈ ਦੁਕਾਨ ਕਰੀ ਨੂੰ?
ਬਾਈ, ਆਪਾਂ ਪਰਸੋਂ ਹੀ ਮਹੂਰਤ ਕਰੀ ਦੁਕਾਨ ਦੀ।
ਠੀਕ ਹੈ।
ਹਾਂਜੀ ਹਾਂਜੀ ਬਾਈ।
ਤੇ ਠੀਕ ਹੈ, A to Z ਸਮਾਨ ਮਿਲੂ।
ਸਪੋਰਟ ਕਰੋ ਬਾਈ ਆਪਾਂ ਨੂੰ। A to Z ਸਮਾਨ ਮਿਲੂਗਾ ਜੀ, ਜਾਇਜ਼ ਰੇਟ ਤੇ ਮਿਲੂਗਾ ਜੀ, ਵਧੀਆ ਚੀਜ਼ ਮਿਲੂਗੀ ਆਪਾਂ ਨੂੰ।
ਠੀਕ ਹੈ।
ਹਾਂਜੀ।
ਤੇ ਅਸੀਂ ਵੀ ਲੈਤਾ ਬਾਈ ਤੋਂ ਸਮਾਨ, ਆ ਦੇਖੋ। ਤੇ ਬਾਈ ਕੋਲੇ ਆਇਆ ਕਰੋ ਬਾਈ, ਜਮਾਂ ਜਾਇਜ਼ ਰੇਟ ਤੇ। ਬਾਈ ਨੇ ਦੇਖੋ ਕਮਾਈ ਤਾਂ ਕਰਨੀ ਹੁੰਦੀ ਹੈ ਹਰੇਕ ਨੇ। ਤੇ ਆਪਣੇ ਕਿਸਾਨਾਂ ਦਾ ਮੁੰਡਾ ਬਾਈ, ਸਾਥ ਜ਼ਰੂਰ ਦਿਓ। ਚੈਨੇ ਵਾਲਾ ਪਿੰਡ ਆ ਬਾਈ ਦਾ। ਤੇ A to Z ਤੁਹਾਨੂੰ ਸਮਾਨ ਇੱਥੇ ਜਿਹੜਾ ਬਰਤਨਾਂ ਦਾ ਹੋਊਗਾ, ਰਸੋਈ ਦਾ ਸਮਾਨ ਹੁੰਦਾ ਜਿਹੜਾ, ਬਰਤਨ ਸਾਰਾ ਕੁਝ ਮਿਲੂ। ਤੇ ਵਿਆਹ ਸ਼ਾਦੀਆਂ ਵਾਸਤੇ ਬਾਈ ਨੂੰ ਜ਼ਰੂਰ ਮੌਕਾ ਦਿਓ। ਜਿਵੇਂ ਕਿ ਬਾਈ ਵਿਆਹ ਸ਼ਾਦੀਆਂ ਵਾਸਤੇ ਭਾਂਡੇ ਚਾਹੀਦੇ ਹੁੰਦੇ ਨੇ, ਮਿਲ ਜਾਂਦੇ ਨੇ?
ਹਾਂ ਵੀਰੇ ਵੀ ਵਾਧੂ ਜੀ ਵਾਧੂ, ਡਿਸਕਾਊਂਟ ਵੀ ਕਰਾਂਗੇ ਆਪਾਂ ਜੀ ਫੁੱਲ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਵਿਆਹ ਸ਼ਾਦੀਆਂ ਵਾਸਤੇ ਭਾਂਡੇ ਲੈਣ ਜ਼ਰੂਰ ਆਇਆ ਕਰੋ, ਜਿਵੇਂ ਕਿ ਆਪਣੇ ਗੁਰਦੁਆਰੇ ਵਿੱਚ ਭਾਂਡੇ ਚਾਹੀਦੇ ਹੁੰਦੇ ਆ ਜਾਂ ਡੇਰੇ ਦੇ ਵਿੱਚ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਉਹਨੂੰ ਲਿਖਾ ਕੇ ਵੀ ਸਮਾਨ ਤੁਸੀਂ ਮੰਗਾ ਸਕਦੇ ਹੋ। A to Z fancy ਜਮਾਂ ਸਮਾਨ ਮਿਲੂਗਾ ਤੇ ਗਾਰੰਟੀ ਵੀ ਬਾਈ ਜਿਹੜੀ ਦਿੰਦਾ ਉਹ 'ਤੇ ਖਰਾ ਉਤਰੂਗਾ। ਆਹ ਤੁਸੀਂ ਸਮਾਨ ਸਾਰਾ ਦੇਖ ਸਕਦੇ ਹੋ ਤੇ ਇਹਦੇ ਮਗਰ ਵੀ ਸਮਾਨ ਪਿਆ। ਆਹ ਤੁਸੀਂ ਵੇਖ ਸਕਦੇ ਹੋ, ਹਰੇਕ ਤਰ੍ਹਾਂ ਦਾ ਤੁਹਾਨੂੰ ਬਰਤਨ ਫੈਂਸੀ ਡਿਜ਼ਾਈਨਾਂ ਦੇ ਵਿੱਚ ਮਿਲਣਗੇ, A to Z ਸਮਾਨ। ਤੇ ਜਿਹੜੇ ਬਾਈ ਝੁਨੀਰ ਦੇ ਆਪਣੇ ਲਵੇ ਪਿੰਡ ਨੇ, ਸਾਰੇ ਬਾਈ ਦੀ ਸਪੋਰਟ ਕਰਿਓ, ਕਿਉਂਕਿ ਆਪਣੇ ਜ਼ਿਮੀਂਦਾਰ ਭਰਾ ਦਾ ਮੁੰਡਾ ਇਹ ਤੇ ਕਿਸਾਨ ਨਾਲ ਸੰਬੰਧਿਤ ਆ, ਕਿਸਾਨੀ ਨਾਲ। ਬਾਈ ਨੇ ਕਰੀ ਆ ਸ਼ੌਪ ਆਪਣੇ ਸਿਰ ਤੇ, ਵੀ ਬਾਈ ਆਪਣੇ ਸਾਥ ਦੇਣਗੇ, ਜ਼ਰੂਰ ਸਾਥ ਦਿਓ ਬਾਈ ਦਾ। ਅਸੀਂ ਵੀ ਇਹ ਤੋਂ ਲਿਜਾਇਆ ਕਰਾਂਗੇ, ਆਪਾਂ ਵੀ ਕੰਮ ਤੋਰਿਆ ਹੈਗਾ। ਆਹ ਦੇਖੋ, ਪਿੰਡਾਂ ਦੇ ਵਿੱਚ ਕਿਸ਼ਤਾਂ ਦਾ ਸਮਾਨ ਜਿਵੇਂ ਲਿਜਾਣਾ ਹੁੰਦਾ ਹੈ, ਅਸੀਂ ਵੀ ਇਹ ਤੋਂ ਲੈਤਾ ਬਾਈ ਤੋਂ ਵਧੀਆ।